ਇੱਕ ਪਾਸੇ ਜਿੱਥੇ ਸਾਰਾ ਦੇਸ਼ ਦੀਵਾਲੀ ਦੇ ਤਿਉਹਾਰ ਦੀ ਉਡੀਕ ਕਰ ਰਿਹਾ ਹੈ, ਤਾਂ ਜੋ ਇਸ ਤਿਉਹਾਰ ਵਾਲੇ ਦਿਨ ਪਰਿਵਾਰ ਤੇ ਰਿਸ਼ਤੇਦਾਰਾਂ ਦੇ ਨਾਲ ਮਿਲ ਕੇ ਇਸ ਤਿਉਹਾਰ ਨੂੰ ਵਧੀਆ ਤਰੀਕੇ ਦੇ ਨਾਲ ਮਨਾਇਆ ਜਾ ਸਕੇ, ਉੱਥੇ ਹੀ ਦੂਸਰੇ ਪਾਸੇ ਸਮਾਜ 'ਚ ਬੈਠੇ ਸ਼ਰਾਰਤੀ ਅਨਸਰ ਵੀ ਇਸ ਮੌਕੇ ਤੇ ਐਕਟਿਵ ਹੁੰਦੇ ਦਿਸ ਰਹੇ ਨੇ, ਜਿਸ ਦਾ ਅੰਦਾਜ਼ਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਪਠਾਨਕੋਟ ਦੇ ਥਾਣਾ ਸ਼ਾਹਪੁਰਕੰਡੀ ਵਿਖੇ ਪੁਲਿਸ ਵੱਲੋਂ ਨਜਾਇਜ਼ ਪਟਾਖਿਆਂ ਦੀ ਵਿਕਰੀ ਕਰਨ ਵਾਲੇ ਇੱਕ ਸ਼ਖਸ ਤੇ ਮਾਮਲਾ ਦਰਜ ਕੀਤਾ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਸੁਜਾਨਪੁਰ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਅਖਵਾਨਾ ਰੋਡ ਤੇ ਕਿਸੇ ਸ਼ਖਸ ਦੇ ਵੱਲੋਂ ਰਿਹਾਇਸ਼ੀ ਇਲਾਕੇ ਦੇ ਵਿੱਚ ਪਟਾਖੇ ਸਟੋਰ ਕਰਕੇ ਰੱਖੇ ਗਏ ਨੇ ਤੇ ਜਿਸ ਦੇ ਕੋਲ ਲਾਇਸੈਂਸ ਵੀ ਨਹੀਂ ਹੈ। ਉਹਨਾਂ ਕਿਹਾ ਕਿ ਇਸ ਸੰਬੰਧੀ ਜਦ ਸ਼ਾਹਪੁਰਕੰਡੀ ਥਾਣਾ ਦੀ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਗਈ ਤਾਂ ਪੂਰਾ ਗੋਦਾਮ ਪਟਾਖਿਆਂ ਦੇ ਨਾਲ ਭਰਿਆ ਹੋਇਆ ਮਿਲਿਆ। ਉਹਨਾਂ ਕਿਹਾ ਕਿ ਇਸ ਸੰਬੰਧੀ ਉਹਨਾਂ ਵੱਲੋਂ ਗੋਦਾਮ ਨੂੰ ਸੀਲ ਕਰਕੇ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ।
ਬੀਤੀ ਰਾਤ ਜਿਹੜਾ ਵਾ ਐਸਐਚਓ ਜਿਹੜਾ ਸ਼ਾਹਪੁਰਕੰਡੀ ਨੂੰ ਇੱਕ ਖੁਫੀਆ ਜਿਹੜੀ ਇਨਫੋਰਮੇਸ਼ਨ ਮਿਲੀ ਸੀਗੀ ਵੀ ਰਿਹਾਇਸ਼ੀ ਇਲਾਕੇ ਦੇ ਵਿੱਚ ਅਖਵਾਨਾ ਰੋਡ ਦੇ ਉੱਤੇ ਇੱਕ ਗੋਦਾਮ ਦੇ ਵਿੱਚ ਬੜੀ ਭਾਰੀ ਮਾਤਰਾ 'ਚ ਕਿਸੇ ਨੇ ਜਿਹੜੇ ਆ ਪਟਾਕੇ ਸਟੋਰ ਕੀਤੇ ਆ, ਜਿਸ ਤੇ ਐਸਐਚਓ ਨੇ ਸਮੇਤ ਆਪਣੀ ਪੁਲਿਸ ਪਾਰਟੀ ਉੱਥੇ ਰੇਡ ਕੀਤਾ ਗਿਆ। ਜਿਹੜਾ ਉਹ ਮੌਕੇ ਤੇ ਜਿਹੜਾ ਗੋਦਾਮ ਸਾਰਾ ਭਰਿਆ ਪਿਆ ਸੀ ਪਟਾਕਿਆਂ ਦੇ ਨਾਲ, ਮੌਕੇ ਤੇ ਜਿਹੜਾ ਗੋਦਾਮ ਨੂੰ ਸੀਲ ਕੀਤਾ ਗਿਆ ਤੇ ਥਾਣਾ ਸ਼ਾਹਪੁਰਕੰਡੀ ਵਿੱਚ ਮੁਕੱਦਮਾ ਨੰਬਰ 105 ਮਿਤੀ 9/10/25 ਅੰਡਰ ਸੈਕਸ਼ਨ 9B Explosive Act 1884, 223 BNS ਦੀ ਧਾਰਾ ਸ਼ਾਹਪੁਰਕੰਡੀ ਵਿਖੇ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ ਤੇ ਦੋਸ਼ੀ ਜਿਹੜਾ ਅੰਸ ਸੀਗਾ ਸ਼ਾਹਪੁਰਕੰਡੀ ਦਾ, ਉਹਨੂੰ ਮੌਕੇ ਤੋਂ ਅਰੈਸਟ ਕੀਤਾ ਗਿਆ, ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ। ਇੱਥੇ ਇਹ ਵੀ ਵਰਣਨਯੋਗ ਹੈ ਕਿ ਜਿਹੜੀ ਦੀਵਾਲੀ ਦਾ ਤਿਉਹਾਰ ਲਾਗੇ ਆ ਰਿਹਾ ਤੇ ਬਾਕੀਆਂ ਨੂੰ ਵੀ ਵਾਰਨਿੰਗ ਆ ਵੀ ਜਿਹੜੇ ਨਜਾਇਜ਼ ਪਟਾਕਿਆਂ ਦਾ ਗੋਦਾਮ ਜਿਹੜਾ ਬਿਨਾਂ ਲਾਇਸੈਂਸ ਤੋਂ ਕਿਤੇ ਵੀ ਸਟੋਰ ਨਾ ਕੀਤੇ ਜਾਣ, ਤਾਂ ਕਿ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋਵੇ।